ਹੋ ਰਹੀ ਹੈ ਤਹਿਸੀਲ ਦੇ ਉੱਪਰ ਜਿਹੜਾ ਪਾਣੀ ਖੜਾ ਹੈ, ਬੂਟੇ ਲੱਗੇ ਹੋਏ ਨੇ, ਕੀ ਕਹਿਣਾ?
ਸਰ, ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਅੱਜ ਤੋਂ ਮਹੀਨਾ ਕੁ ਪਹਿਲਾਂ, ਮੇਰੇ ਆਉਣ ਤੋਂ ਪਹਿਲਾਂ ਜਦੋਂ ਮੇਰੀ ਇੱਥੇ ਪੋਸਟਿੰਗ ਹੋਈ, ਮੇਰੀ ਪੋਸਟਿੰਗ ਹੋਈ ਨੂੰ ਹਜੇ 2 ਮਹੀਨੇ ਹੋ ਗਏ ਆ। ਇਹ ਤਹਿਸੀਲ ਜਿਹੜੀ ਆ ਸੰਨ 1980 ਦੀ ਬਣੀ ਹੋਈ ਆ ਕਾਦੀਆਂ ਦੀ। ਇਹ ਬਿਲਡਿੰਗ ਬਣਨ ਤੋਂ ਬਾਅਦ ਜਿਹੜੀ ਉੱਪਰਲੀ ਸਟੋਰੀ ਵਿੱਚ ਦਰਖਤ ਵਗੈਰਾ ਲੱਗੇ ਸੀਗੇ, ਉਸ ਤੇ ਪੌੜੀ ਨਹੀਂ ਦਿੱਤੀ ਕਰਕੇ ਸਫਾਈ ਦਾ ਪ੍ਰਬੰਧ ਨਹੀਂ ਹੋ ਸਕਿਆ। ਪਰ ਫਿਰ ਵੀ ਮੈਂ ਇੱਕ ਮਹੀਨਾ ਪਹਿਲਾਂ ਇਹਦੀ ਨਗਰ ਕੌਂਸਲ ਦੀ ਈਓ ਸਾਹਿਬ ਨੂੰ ਬੁਲਾ ਕੇ ਇੱਥੇ ਜਾਂ ਉਹਨਾਂ ਨੂੰ ਕਨਵੈਂਸ 'ਚ ਲਿਆ ਕੇ ਇਹਦੀ ਅਸੀਂ ਸਫਾਈ ਕਰਨ ਦੀ ਕੋਸ਼ਿਸ਼ ਕਰੀ ਸੀ, ਕਰਵਾਈ ਵੀ। ਪਰ ਉਸ ਤੋਂ ਬਾਅਦ ਬਾਰਿਸ਼ ਦਾ ਮਹੀਨਾ ਹੋਣ ਕਰਕੇ, ਜ਼ਿਆਦਾ ਬਾਰਿਸ਼ ਹੋਣ ਕਰਕੇ ਬਿਲਡਿੰਗ ਉੱਪਰਲੋਂ ਖਸਤਾ ਹਾਲਤ 'ਚ ਕਰਕੇ ਚੋਣ ਲੱਗ ਗਈ। ਉਸ ਦਾ ਅਸੀਂ ਅੱਜ ਮਾਨਯੋਗ ਐਸਡੀਐਮ ਸਾਹਿਬ ਦੇ ਦਫ਼ਤਰ ਗੱਲਬਾਤ ਕਰਕੇ ਉਸ ਦਾ ਜੋ ਵੀ ਅਸੀਂ PLRS ਨੂੰ ਲਿਖ ਕੇ ਜਾਂ ਕੋਈ ਹੈੱਡ ਚੋਂ ਸਾਨੂੰ ਕੋਈ ਫੰਡ ਪ੍ਰੋਵਾਈਡ ਹੋ ਜਾਵੇ, ਫੰਡ ਪ੍ਰੋਵਾਈਡ ਕਰਵਾ ਕੇ ਅਸੀਂ ਇਹਦੀ ਸਫਾਈ ਵੀ ਕਰਾਵਾਂਗੇ, ਇਹਦੀ ਰਿਪੇਅਰ ਵੀ ਕਰਾਵਾਂਗੇ, ਇਹਦੀ ਮੁਰੰਮਤ ਵੀ ਕਰਾਵਾਂਗੇ, ਤਾਂ ਕਿ ਕੋਈ ਆਉਣ ਵਾਲੇ ਕੋਈ ਮਤਲਬ ਬਿਲਡਿੰਗ 'ਚ ਸਾਡਾ ਕੋਈ ਰਿਕਾਰਡ ਨਾ ਡੈਮੇਜ ਹੋ ਜਾਵੇ ਜਾਂ ਕਿਸੇ ਨੂੰ ਕੋਈ ਬਿਜਲੀ ਦਾ ਕੋਈ ਪ੍ਰੋਬਲਮ ਨਾ ਆ ਜਾਵੇ ਕਿਸੇ ਨੂੰ। ਇਸ ਕਰਕੇ ਅਸੀਂ ਇਹਦੀ ਜਲਦੀ ਤੋਂ ਜਲਦੀ ਮੁਰੰਮਤ ਕਰਵਾ ਕੇ, ਸਫਾਈ ਕਰਾ ਕੇ ਮਾਰਕੀਟ ਕਮੇਟੀ, ਨਗਰ ਕੌਂਸਲ ਦੇ ਦਫ਼ਤਰ ਨੂੰ ਲੈ, ਕਿਉਂਕਿ ਇਹ ਨਗਰ ਕੌਂਸਲ ਦਾ ਜਗ੍ਹਾ ਨਗਰ ਕੌਂਸਲ ਦੀ ਆ, ਸਬ ਤਹਿਸੀਲ ਸਾਡੀ ਬਣੀ ਵੀ ਆ। ਅਸੀਂ ਇਹਦਾ ਪੂਰਾ ਪ੍ਰਬੰਧ ਕਰਾਂਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਬਾਰਿਸ਼ਾਂ ਦਾ ਮੌਸਮ ਆ, ਫਿਰ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਜ਼ਿਆਦਾ ਨਾ ਖਰਾਬ ਹੋ ਜਾਵੇ। ਇਸ ਕਰਕੇ ਜਲਦੀ ਤੋਂ ਜਲਦੀ ਅਸੀਂ ਇਹਦੀ ਰਿਪੇਅਰ ਕਰਾਵਾਂਗੇ।
ਡੱਲੇ ਮੋੜ 'ਚ ਇੱਕ ਪਟਵਾਰੀਆਂ ਦਾ ਦਫ਼ਤਰ ਵੀ ਹੈ।
ਡੱਲੇ ਮੋੜ ਵਾਲਾ ਜਿਹੜਾ ਪਟਵਾਰਖਾਨਾ, ਉਹ ਵੀ ਪੁਰਾਣਾ ਹੀ ਬਣਿਆ ਹੋਇਆ, ਕੇਂਦਰੀ ਪਟਵਾਰਖਾਨਾ ਬਣਿਆ ਹੋਇਆ, ਜਿੱਥੇ ਸਾਡੇ ਸਮੂਹ ਪਟਵਾਰੀ ਸਾਹਿਬ ਬਹਿੰਦੇ ਆ, ਕਾਨੂੰਗੋ ਹਲਕਾ ਡੱਲੇ ਮੋੜ ਵਾਲਾ। ਐਂਡ ਉਹਦਾ ਮੈਂ ਵੀ ਦੋ ਵਾਰ ਤਿੰਨ ਵਾਰ ਵਿਜ਼ਿਟ ਕਰੀ ਆ, ਉਹਦੀ ਵੀ ਹਾਲਤ ਥੋੜ੍ਹੀ ਜਿਹੀ ਖਸਤਾ ਹੈ। ਉਸ ਬਾਰੇ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਲਿਖਾਂਗੇ, ਮਾਨਯੋਗ ਡੀ ਸਾਹਿਬ ਨੂੰ ਵੀ ਲਿਖਾਂਗੇ। ਅਸੀਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਜਿਹੜੀ ਵੀ ਸਾਨੂੰ ਉਹ ਫੰਡ ਚੋਂ ਕੋਈ ਸਾਨੂੰ ਰਿਪੇਅਰ ਵਾਸਤੇ ਜਾਂ ਕੁਛ ਮਿਲੂਗਾ, ਅਸੀਂ ਉਹਦੀ ਰਿਪੇਅਰ ਜਲਦੀ ਤੋਂ ਜਲਦੀ ਕਰਾਵਾਂਗੇ।